ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ, ਅੱਜ ਫਿਰੋਜ਼ਪੁਰ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ ਹੈ, ਵਿਸ਼ਾਲ ਇਕੱਠ ਕੀਤਾ ਗਿਆ। ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਹੈ। ਕਿਸਾਨਾਂ ਦਾ ਦੋਸ਼ ਹੈ ਕਿ 3 ਸਾਲ ਪਹਿਲਾਂ 25 ਕਿਸਾਨਾਂ ਦੇ ਵਿਰੁੱਧ ਮਾਮਲਾ ਦਰਜ ਹੋਇਆ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਫਿਰੋਜ਼ਪੁਰ ਦੇ ਵਿੱਚ ਦੌਰਾ ਸੀ। ਉਹਨਾਂ ਨੇ ਕਿਹਾ ਕਿ 5 ਜਨਵਰੀ 2022 ਨੂੰ ਬੀਜੇਪੀ ਦੇ ਵੱਲੋਂ ਇੱਕ ਰੈਲੀ ਰੱਖੀ ਗਈ ਸੀ, ਜਿਸ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰੈਲੀ ਨੂੰ ਸੰਬੋਧਨ ਕਰਨਾ ਸੀ, ਪਰ ਰੈਲੀ ਦੇ ਵਿੱਚ ਇਕੱਠ ਨਾ ਹੋਣ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਾਪਸ ਮੁੜ ਗਏ ਤੇ ਸਾਰਾ ਦੋਸ਼ ਕਿਸਾਨਾਂ ਸਿਰ ਮੜ੍ਹ ਦਿੱਤਾ। ਬਾਅਦ ਵਿੱਚ ਆਪਣੀ ਨਾਕਾਮੀ ਛੁਪਾਉਣ ਦੇ ਲਈ ਕਿਸਾਨਾਂ ਦੇ ਉੱਤੇ 307 ਦੇ ਝੂਠੇ ਪਰਚੇ ਦਰਜ ਕਰ ਦਿੱਤੇ ਗਏ, ਜਿਸ ਦੇ ਵਿਰੋਧ ਦੇ ਵਿੱਚ ਉਹਨਾਂ ਦੇ ਵੱਲੋਂ ਫਿਰੋਜ਼ਪੁਰ ਦੇ ਐਸਐਸਪੀ ਦਫ਼ਤਰ ਦੇ ਬਾਹਰ ਵੱਡਾ ਇਕੱਠ ਕੀਤਾ ਗਿਆ ਹੈ। ਕਿਸਾਨਾਂ ਦਾ ਕਹਿਣਾ ਕਿ ਅਗਰ ਸਰਕਾਰ ਨੇ ਝੂਠੇ ਪਰਚੇ ਰੱਦ ਨਾ ਕੀਤੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਭਰ ਦੇ ਵਿੱਚ ਵੱਡੇ ਸੰਘਰਸ਼ ਵਿੱਢੇ ਜਾਣਗੇ।
5 ਜਨਵਰੀ 2022 ਨੂੰ ਜੋ ਦੇਸ਼ ਦੇ ਪ੍ਰਧਾਨ ਮੰਤਰੀ ਸਾਡੇ ਫਿਰੋਜ਼ਪੁਰ ਵਿੱਚ ਇੱਕ ਚੁਣਾਵੀ ਰੈਲੀ ਕਰਨੀ ਆਏ ਸੀ, ਉਸ ਮੌਕੇ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਅੱਡ ਅੱਡ ਜਗ੍ਹਾ ਤੇ ਰੋਕਿਆ ਗਿਆ ਸੀ, ਜਿਹਦੇ ਕਰਕੇ ਜਾਮ ਲੱਗ ਗਿਆ ਔਰ ਪਿਆਰਿਆਣਾ ਪੁਲ ਤੋਂ ਨਰਿੰਦਰ ਮੋਦੀ ਜਿਹੜਾ ਆਪਣੀ ਰੈਲੀ 'ਚ ਪਹੁੰਚਣ ਤੋਂ ਪਹਿਲਾਂ ਪਿੱਛੇ ਮੁੜ ਗਏ ਸੀ। ਤਾਂ ਉਸ ਮੌਕੇ ਜਿਹੜਾ ਕਿਸਾਨਾਂ ਉੱਪਰ ਰੋਡ ਰੋਕਣ ਦਾ ਪਰਚਾ ਦਰਜ ਹੋਇਆ ਸੀ, ਪਰ ਬਾਅਦ ਵਿੱਚ 307 ਅਤੇ ਹੋਰ ਸੰਗੀਨ ਧਾਰਾਵਾਂ ਦਰਜ ਕਰਕੇ ਕਿਸਾਨਾਂ ਨੂੰ ਝੂਠੇ ਕੇਸ 'ਚ ਫਸਾ ਲਿਆ ਗਿਆ। ਉਦੋਂ ਦਾ ਇਹ ਪਰਚਾ ਦੱਬਤਾ, ਪਰ ਹੁਣ ਪੁਲਿਸ ਨੇ ਜਿਹੜਾ ਚਲਾਨ ਪੇਸ਼ ਕਰਤਾ ਔਰ ਕਿਸਾਨਾਂ ਨੂੰ ਕੋਰਟ ਦੇ ਵਿੱਚ ਫੜ ਕੇ ਪੇਸ਼ ਕਰਨ ਦੇ ਸੰਮਨ ਕੱਢੇ ਜਾ ਰਹੇ ਆ। ਉਸ ਦੇ ਵਿਰੋਧ ਦੇ ਵਿੱਚ ਅੱਜ ਹਜ਼ਾਰਾਂ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਐਸਐਸਪੀ ਦਫ਼ਤਰ ਜਿਹੜਾ ਮੁਜ਼ਾਹਰਾ ਕਰ ਰਹੇ ਆ, ਪੰਚਾਇਤ ਕਰ ਰਹੇ ਆ ਕਿ ਇਹ ਝੂਠੇ ਪਰਚੇ ਰੱਦ ਕੀਤੇ ਜਾਣ।
ਅਗਰ ਪਰਚੇ ਕੈਂਸਲ ਨਾ ਹੋਏ ਤਾਂ ਅਗਲੀ ਰਣਨੀਤੀ ਕੀ ਹੈ?
ਦੇਖੋ, ਦੇਸ਼ ਦੇ ਵਿੱਚ ਕਿਸਾਨਾਂ ਦੇ ਤਿੰਨ ਫੋਰਮ ਨੇ, ਤਿੰਨੋਂ ਹੀ ਲੜ ਰਹੇ ਨੇ। ਇਸ ਪਰਚੇ ਨੂੰ ਕਿਸਾਨੀ ਲਹਿਰ ਉੱਪਰ ਵੰਗਾਰ ਸਮਝਦੇ ਹੋਏ ਤਿੰਨੋਂ ਫੋਰਮ ਇਕਜੁੱਟ ਨੇ ਔਰ ਦੇਸ਼ ਦੇ ਵਿੱਚ ਵੱਡਾ ਅੰਦੋਲਨ ਛਿੜੇਗਾ। 5 ਮਾਰਚ ਨੂੰ ਸੰਯੁਕਤ ਕਿਸਾਨ ਮੋਰਚਾ ਚੰਡੀਗੜ੍ਹ ਪੱਕਾ ਮੋਰਚਾ ਲਾ ਰਿਹਾ। ਉਸ ਮੋਰਚੇ ਦੀ ਵੀ ਮੰਗ ਬਣੂਗੀ ਵੀ ਇਸ ਜਿਹੜਾ ਪਰਚਾ ਨੂੰ ਰੱਦ ਕੀਤਾ ਜਾਵੇ ਔਰ ਜਿਹੜੇ ਕਿਸਾਨਾਂ ਉੱਤੇ ਸੰਮਨ ਕੱਢੇ ਜਾਵੇ ਤੁਰੰਤ ਬੰਦ ਕੀਤੇ ਜਾਣ।
ਇਹ ਐਸਐਸਪੀ ਦਫ਼ਤਰ ਜਿਹੜਾ ਧਰਨਾ ਲਾਇਆ ਜਾ ਰਿਹਾ ਹੈ, ਇਹ ਕ੍ਰਾਂਤੀਕਾਰੀ ਯੂਨੀਅਨ ਦੇ ਜਿਹੜੀ ਕਿ ਇਸ ਟਾਈਮ ਜਿਹੜਾ ਧਰਨਾ ਚੱਲ ਰਿਹਾ ਹੈ ਤੇ ਕ੍ਰਾਂਤੀਕਾਰੀ ਯੂਨੀਅਨ ਸਰਜੀਤ ਫੂਲ ਪ੍ਰਧਾਨ ਜੀ ਨੇ, ਉਹਨਾਂ ਦੇ ਬਲਦੇਵ ਜੀਰਾ ਜੀ, ਉਹਨਾਂ ਦੀ ਜਥੇਬੰਦੀ, ਇਹ ਮੈਂ ਇਸ ਲਈ ਮੈਂਸ਼ਨ ਕਰ ਰਿਹਾ, ਦੋ ਜਥੇਬੰਦੀ ਹੈ ਕ੍ਰਾਂਤੀਕਾਰੀ ਯੂਨੀਅਨ, ਉਹਨਾਂ ਦੀ ਜਥੇਬੰਦੀ ਦੇ ਕੁਝ ਆਗੂਆਂ ਤੇ ਜਿਹੜਾ 307 ਦਾ ਵਾਧਾ ਕਰਕੇ ਪਰਚਾ ਕੀਤਾ ਗਿਆ ਪ੍ਰਧਾਨ ਮੰਤਰੀ ਕਾਫਲੇ ਤੇ ਵੀ ਉਹਨਾਂ ਨੇ ਜਾਨੋਂ ਮਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। 2 ਸਾਲ ਬਾਅਦ ਸਾਡੇ ਕਾਨੂੰਨ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਫੇਲੀਅਰ ਆ ਵੀ ਇੰਨਾ ਕਛੂਏ ਦੀ ਚਾਲ ਨਾਲ ਇਹਨਾਂ ਨੇ ਉਸ ਮਸਲੇ ਨੂੰ ਗੰਭੀਰਤਾ ਨਾਲ ਲਿਆ ਕਿ 2 ਸਾਲ ਬਾਅਦ ਇਹ ਵਾਧਾ ਧਾਰਾ 'ਚ ਕਰਕੇ ਤੇ 307 ਦਾ ਪਰਚਾ ਕਰ ਦਿੱਤਾ। 1 ਕਿਲੋ 1.5 ਕਿਲੋਮੀਟਰ ਦੀ ਦੂਰੀ ਤੇ ਜਿਹੜੇ ਰੁਕੇ ਸੀਗੇ ਪ੍ਰਧਾਨ ਮੰਤਰੀ, ਇਹਨਾਂ ਦੀ ਇੰਟੈਲੀਜੈਂਸ ਨੇ ਦੱਸ ਦਿੱਤਾ ਸੀ ਕਿ ਉੱਥੇ 400-500 ਤੋਂ ਵੱਧ ਬੰਦਾ ਨਹੀਂ ਪਹੁੰਚਿਆ। ਪੀਜੀਆਈ ਦਾ ਉਦਘਾਟਨ ਕਰਨ ਆ ਰਹੇ ਸੀਗੇ, ਪੰਜਾਬ 'ਚ ਉਹਨਾਂ ਦੀ ਫੇਰੀ ਸੀ ਕਿਉਂਕਿ ਅਗਾਂਹ ਇਲੈਕਸ਼ਨ ਆ ਰਹੇ ਸੀ, ਪਰ ਕਿਤੇ ਨਾ ਕਿਤੇ ਉਹਨਾਂ ਦੀ ਰੈਲੀ ਦਾ ਫੇਲੀਅਰ ਹੋਣ ਕਰਕੇ ਜਿਹੜਾ ਕਿ ਇਹ ਜਾਣ ਬੁੱਝ ਕੇ ਕਿਸਾਨਾਂ ਨੂੰ ਇਹ ਜਿਹੜਾ ਕਿ ਉਕਸਾਇਆ ਜਾ ਰਿਹਾ ਹੈ, ਕਿਸਾਨਾਂ ਨੂੰ ਪ੍ਰੋਟੈਸਟ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ। ਮੈਂ ਇੱਕ ਗੱਲ ਲਾਸਟ 'ਚ ਕਹਿਣਾ ਚਾਹੁੰਦਾ, ਜਿੰਨੀਆਂ ਜਥੇਬੰਦੀਆਂ ਦੋਵਾਂ ਫੋਰਮਾਂ ਦੀਆਂ ਧਰਨੇ ਤੇ ਇਸ ਟਾਈਮ ਬੈਠੀਆਂ ਨੇ, ਕਿਉਂਕਿ 12 ਦੀ ਕਾਲ ਹੈਗੀ ਹੈ ਖਨੌਰੀ ਤੇ 13 ਦੀ ਕਾਲ ਸ਼ੰਭੂ ਤੇ ਆ। ਜੇਕਰ ਉਹ ਕਾਲ ਨਾ ਹੁੰਦੀ ਤੇ ਇੱਥੇ ਕਿਸਾਨਾਂ ਦਾ ਇਕੱਠ ਜਿਹੜਾ ਸਾਰੀਆਂ ਜਥੇਬੰਦੀਆਂ ਵੱਲੋਂ 30 ਤੋਂ 40 ਹਜ਼ਾਰ ਦਾ ਹੋਣਾ ਸੀਗਾ ਤੇ ਇਸ ਪੰਜਾਬ ਸਰਕਾਰ ਨੂੰ ਪਤਾ ਲੱਗ ਜਾਣਾ ਸੀ ਕਿ ਕਿੱਦਾਂ ਕਿਸੇ ਦੇ ਖਿਲਾਫ ਨਜਾਇਜ਼ ਧੱਕਾ ਕਰੀਦਾ।
5 ਜਨਵਰੀ 2022 ਨੂੰ ਸਾਡੇ ਮੋਦੀ ਸਾਹਿਬ ਫਿਰੋਜ਼ਪੁਰ ਦੌਰੇ ਤੇ ਆਏ ਸੀ। ਜਦੋਂ ਉਹਨਾਂ ਨੇ ਦੇਖਿਆ ਕਿ ਫਿਰੋਜ਼ਪੁਰ ਦੌਰੇ ਦੇ ਦੌਰਾਨ ਉਹਨਾਂ ਨੇ ਜਿਹੜੀ ਰੈਲੀ ਨੂੰ ਸੰਬੋਧਨ ਕਰਨਾ, ਉੱਥੇ ਕੋਈ ਪਹੁੰਚਿਆ ਹੀ ਨਹੀਂ, ਤਾਂ ਇੱਕ ਕੋਝਾ ਮਜ਼ਾਕ ਕਰਦੇ ਆ ਜਿੱਥੇ ਧਰਨਾ ਲੱਗਿਆ ਸੀਗਾ, ਕਿਉਂਕਿ ਉਸ ਦਿਨ ਸੰਯੁਕਤ ਮੋਰਚੇ ਦੀ ਕਾਲ ਸੀ ਡੀਸੀ ਦਫ਼ਤਰਾਂ ਦੇ ਪ੍ਰਦਰਸ਼ਨ ਕਰਨ ਦੀ। ਸੋ ਜਿਹੜੇ ਕਾਫਲੇ ਚੱਲੇ ਹੋਏ ਸੀ ਬਲਦੇਵ ਸਿੰਘ ਜੀਰਾ ਦੀ ਅਗਵਾਈ ਦੇ ਵਿੱਚ, ਉਹਨਾਂ ਨੂੰ ਉੱਥੇ ਪਿਆਰਿਆਂ ਦੇ ਪੁਲ ਤੇ ਰੋਕ ਲਿਆ ਗਿਆ। ਸੋ ਜਿੱਥੇ ਰੋਕਿਆ, ਪ੍ਰਦਰਸ਼ਨ ਉੱਥੇ ਹੀ ਸ਼ੁਰੂ ਹੋ ਗਿਆ। ਉੱਥੋਂ 1.5 ਕਿਲੋਮੀਟਰ ਦੂਰ ਸਾਡੇ ਹੁਣ ਪ੍ਰਧਾਨ ਮੰਤਰੀ ਹੈ, ਸਾਨੂੰ ਨਹੀਂ ਪਤਾ ਸੀ ਉਹਨਾਂ ਨੇ ਹਵਾਈ ਮਾਰਗ ਹੀ ਆਉਣਾ ਜਾਂ ਸੜਕੀ ਮਾਰਗ ਚੁਣ ਰਹੇ ਆ। ਸੋ ਜਦੋਂ ਪ੍ਰਦਰਸ਼ਨ ਖਤਮ ਹੁੰਦਾ, ਸ਼ਾਮ ਨੂੰ ਪਤਾ ਲੱਗਦਾ ਹੈ ਕਿ ਮੋਦੀ ਸਾਹਿਬ ਆਏ ਸੀ ਤੇ ਉੱਥੋਂ ਹੀ ਮੁੜ ਗਏ, ਔਰ ਚੇਤਾਵਨੀ ਦੇ ਕੇ ਗਏ ਆ ਕਿ ਸ਼ੁਕਰ ਹੈ ਕਿ ਮੈਂ ਜਿਉਂਦਾ ਆ ਗਿਆ। ਔਰ ਉਹ ਸਾਰੇ ਤੋਂ ਬਾਅਦ ਸਾਡੇ ਉਸ ਸਮੇਂ ਮੁੱਖ ਮੰਤਰੀ ਚੰਨੀ ਸਾਹਿਬ ਸੀ, ਉਹਨਾਂ ਨੇ ਸਟੈਂਡ ਲਿਆ ਤੇ ਉਹਨਾਂ ਨੇ ਇਹੀ ਕਿਹਾ ਕਿ ਤੁਸੀਂ ਬਿਲਕੁਲ ਸਹੀ ਸਲਾਮਤ ਵਾਪਸ ਆ ਗਏ। ਤੇ ਉਦੋਂ ਕੁਝ ਬੰਦੇ ਦੇ ਅਣਪਛਾਤੇ ਪਰਚੇ ਦਰਜ ਕਰ ਦਿੱਤੇ ਗਏ। ਸੋ ਉਹੀ ਪਰਚੇ ਜਿਹੜੇ ਦਸੰਬਰ ਦੇ ਵਿੱਚ ਹੁਣ ਫੇਰ ਦੁਬਾਰਾ ਜਦੋਂ ਸ਼ੰਭੂ ਤੇ ਖਨੌਰੀ ਪੂਰੇ ਸਿਖਰਾਂ ਤੇ ਚੱਲ ਰਿਹਾ, ਜਿਹੜੀ ਲੀਡਰਸ਼ਿਪ ਉੱਥੇ ਲੜ ਰਹੀ ਹੈ, ਉਹਨਾਂ ਨੂੰ ਉਲਝਾਉਣ ਵਾਸਤੇ ਦੁਬਾਰਾ 28 ਬੰਦਿਆਂ ਤੇ, 28 ਆਗੂਆਂ ਤੇ 307 ਲਾ ਕੇ ਪਰਚੇ ਦਰਜ ਕਰ ਦਿੱਤੇ ਗਏ ਆ। ਸੋ ਇਹ ਜਿਹੜੇ ਮਜ਼ਾਕ ਆ, ਜਿਹੜਾ ਸੈਂਟਰ ਸਰਕਾਰ ਨੂੰ ਡਰ ਹੈ, ਜਿਹੜਾ ਮੋਦੀ ਸਾਹਿਬ ਨੂੰ ਡਰ ਹੈ ਕਿ ਇਹ ਸ਼ੰਭੂ ਤੇ ਖਨੌਰੀ ਇਹ ਜਿੱਤ ਗਏ ਤੇ ਫਿਰ ਜੋ ਦਿੱਲੀ ਵੇਲੇ ਹੋਇਆ ਸੀ ਉਹੀ ਹੁਣ ਹੋਣਾ ਵਾ। ਸੋ ਉਹ ਭੁੱਲ ਜਾਣ ਕਿ ਉਹਨਾਂ ਦੀਆਂ ਚਾਲਾਂ ਕਾਮਯਾਬ ਹੋਣਗੀਆਂ। ਅੱਜ ਲੋਕਾਂ ਦਾ ਰੋਹ ਇੱਕ ਛੋਟੀ ਜਿਹੀ ਕਾਲ ਤੇ ਇੰਨਾ ਜ਼ਿਆਦਾ ਹੈ ਕਿ ਹਜੇ ਕੋਈ ਕਾਲ ਵੱਡੀ ਨਹੀਂ ਦਿੱਤੀ ਗਈ, ਛੋਟੀ ਜਿਹੀ ਕਾਲ ਹੈ। ਸੋ ਇਹ ਜਿਹੜੇ ਪਰਚੇ 307 ਲੱਗੀ ਨਹੀਂ ਰਹਿਣ ਦਿੱਤੀ ਜਾਊਗੀ, ਲੋਕਾਂ ਦੇ ਰੋਹ ਨੇ ਰੱਦ ਕਰਾ ਲੈਣੇ।
ਇਸ ਸੰਬੰਧ ਵਿੱਚ ਜੀ ਅੱਜ ਤੋਂ 2-2.5 ਸਾਲ ਪਹਿਲਾਂ ਨਰਿੰਦਰ ਮੋਦੀ ਜੀ ਇੱਥੇ ਆਏ ਹੋਏ ਸੀਗੇ, ਉਹ ਆਪਦੀ ਰੈਲੀ ਕਰਨ ਆਏ ਸੀਗੇ, ਪਰ ਅੱਗੇ ਇਕੱਠ ਨਾ ਹੋਣ ਕਾਰਨ ਮੀਂਹ ਪੈ ਰਿਹਾ ਸੀਗਾ, ਉੱਥੇ ਲੋਕ ਨਹੀਂ ਆਏ। ਤਾਂ ਉਸ ਨੂੰ ਆਏਂ ਹੋ ਗਿਆ ਵੀ ਮੈਂ ਕੀ ਦਿਖਾਵਾਂ ਦੂਸਰੀਆਂ ਜਥੇਬੰਦੀਆਂ ਨੂੰ ਜਾਂ ਦੂਸਰੀਆਂ ਪਾਰਟੀਆਂ ਨੂੰ ਕੀ ਦਿਖਾਵਾਂ ਵੀ ਮੈਂ ਪਹੁੰਚਿਆ ਪੰਜਾਬ 'ਚ ਤੇ ਮੇਰੀ ਇੱਥੇ ਕੋਈ ਪਹਿਚਾਣ ਹੈ ਨਹੀਂਗੀ।
ਤਾਂ ਉਸਨੇ ਬਹਾਨਾ ਕੀ ਮਾਰਿਆ ਕਿ ਰਸਤੇ ਵਿੱਚ ਜੋ ਕਿ ਜਿਹੜੇ ਪੰਜਾਬ ਦੇ ਕਿਸਾਨ ਜਥੇਬੰਦੀਆਂ ਸੀਗੀਆਂ, ਉਹ ਸੜਕਾਂ ਤੇ ਡੀਸੀ ਦਫ਼ਤਰ ਮੂਹਰੇ ਧਰਨਾ ਲਾਉਣ ਜਾ ਰਹੀਆਂ ਸੀ, ਤਾਂ ਉਹ ਰਸਤੇ ਵਿੱਚ ਹੀ ਰੋਕੀਆਂ ਸੀ, ਤਾਂ ਉਹਨਾਂ ਉਹ ਪਿਛਾਂਹ ਹੀ ਮੁੜ ਗਏ। ਤਾਂ ਜਿਹੜੇ ਆਗੂ ਸੀਗੇ ਜਿਹੜੇ ਬੈਠੇ ਸੀ, ਉਹਨਾਂ ਨੂੰ ਤਾਂ ਸ਼ਾਮ ਨੂੰ ਪਤਾ ਲੱਗਾ ਵੀ ਮੋਦੀ ਜੀ ਆਏ ਸੀ ਤੇ ਆ ਕੇ ਚਲੇ ਗਏ ਆ। ਪਰ ਉਹਨਾਂ ਨੇ ਬਠਿੰਡੇ ਜਾ ਕੇ ਇਹ ਬਿਆਨ ਦਿੱਤਾ ਵੀ ਮੈਂ ਤਾਂ ਪੰਜਾਬ ਦੇ ਕਿਸਾਨਾਂ ਤੋਂ, ਪੰਜਾਬ ਦੇ ਲੋਕਾਂ ਤੋਂ ਮਸਾਂ ਹੀ ਬਚ ਕੇ ਆਇਆ। ਇਹ ਇੱਥੋਂ ਇਹ ਸਾਬਤ ਹੁੰਦਾ ਵਾ ਵੀ ਜੇ ਭਾਰਤ ਸਰਕਾਰ ਵਿੱਚ ਹੁਣ ਇਹ ਮੋਦੀ ਦੀ ਸਿਕਿਉਰਿਟੀ ਵਾਸਤੇ ਹੀ ਦੇਖ ਦਿੰਦੇ ਆ, ਜਿਹੜਾ ਉਹਨਾਂ ਦਾ ਸਿਕਿਉਰਿਟੀ ਸਿਸਟਮ ਆ, ਉਹਨੂੰ ਇਹੀ ਨਹੀਂ ਪਤਾ ਸੀ ਵੀ ਉਹ ਕਿੱਧਰ ਦੀ ਸੜਕ ਲੰਘ ਰਹੇ ਆ। ਹਾਲਾਂਕਿ ਉਹ ਜਿਹੜੇ ਉਹਨਾਂ ਦੇ ਐਰੋਪਲੇਨ ਰਾਹੀਂ 6 ਉਹਨਾਂ ਨੇ ਬਣਾਏ ਹੋਏ ਸੀਗੇ ਵੀ ਉੱਪਰ ਦੀ ਲੰਘਣਾ ਵਾ, ਪਰ ਉਹਨਾਂ ਨੇ ਲੋਕਾਂ ਨੂੰ ਹਰਾਸਮੈਂਟ ਕਰਨ ਵਾਸਤੇ, ਪੰਜਾਬ ਦੇ ਲੋਕਾਂ ਨੂੰ ਦੁਖੀ ਕਰਨ ਵਾਸਤੇ ਇੱਥੇ ਉਹ ਸੜਕ ਰਾਹੀਂ ਤੁਰ ਪਏ ਵੀ 2-3 ਘੰਟੇ ਲੱਗਣਗੇ, ਪਰ ਉੱਥੇ ਨਹੀਂ ਲੋਕ ਪਹੁੰਚੇ, ਤਾਂ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਤੇ ਹੀ ਇਸ ਤਰ੍ਹਾਂ ਦਾ ਜਿਹੜੇ ਪਰਚੇ ਦਰਜ ਕਰਵਾਤੇ ਆ। ਹੁਣ ਦੋ ਧਰਨੇ ਲੱਗੇ ਹੋਏ ਆ, ਖਨੌਰੀ ਤੇ ਸ਼ੰਭੂ, ਉਹਨਾਂ ਦੇ ਜਿਹੜੇ ਆਗੂ ਆ ਉਹਨਾਂ ਨੂੰ ਹਰਾਸਮੈਂਟ ਕਰਨ ਵਾਸਤੇ, ਲੋਕਾਂ ਨੂੰ ਉਸ ਧਰਨੇ ਤੋਂ ਮੋੜਨ ਵਾਸਤੇ, ਤਾਂ 2-2.5 ਸਾਲਾਂ ਬਾਅਦ ਇਹ ਦੁਬਾਰਾ ਫੇਰ ਪਰਚੇ 307 ਦੇ ਸ਼ੁਰੂ ਕਰਤੇ।
ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਇਹ ਹੈ ਜੀ, ਦੇਖੋ ਜੀ, ਅਸੀਂ ਤਾਂ ਪਰਚੇ ਜਿਹੜੇ ਅਸੀਂ ਰੱਦ ਕਰਵਾਵਾਂਗੇ। ਸਾਡੇ 40 ਤੋਂ 50 ਬੰਦਿਆਂ ਤੇ ਪਰਚੇ ਆ। ਪਹਿਲਾਂ ਤਾਂ ਉਹਨਾਂ ਨੇ ਨਾਂ ਹੀ ਨਹੀਂ ਦਿੱਤੇ ਵੀ ਕਿਹੜੇ ਕਿਹਨਾਂ ਤੇ ਪਰਚੇ ਆ। ਸਾਡੇ ਮੇਨ ਆਗੂ ਆ ਜਥੇਬੰਦੀਆਂ ਦੇ, ਉਹਨਾਂ ਤੇ ਪਰਚੇ ਆ। ਜੇ ਪੰਜਾਬ ਸਰਕਾਰ ਆ ਨਾਲ, ਇਹ ਪੰਜਾਬ ਸਰਕਾਰ ਨੇ ਹੀ ਉਸ ਤੇ ਨਾਂ ਆਇਆ ਵਾ, ਕਿਉਂਕਿ ਚੰਨੀ ਦਾ ਕੋਈ ਬਿਆਨ ਨਹੀਂ ਸੀਗਾ। ਚੰਨੀ ਨੇ ਕਹਿਤਾ ਸੀਗਾ ਵੀ ਮੋਦੀ ਨੇ ਕੀ ਕੀਤਾ ਵਾ, ਇਸ ਵਿੱਚ ਪੰਜਾਬ ਸਰਕਾਰ ਨੂੰ ਉਹ ਦੱਸ ਕੇ ਨਹੀਂ ਆਏਗੇ। ਪਰ ਜਿਹੜੀ ਸਾਡੀ ਅਗਲੀ ਰਣਨੀਤੀ ਇਹ ਆ ਵੀ ਜੇ ਇਸ ਪਰਚੇ ਨਾ ਰੱਦ ਕੀਤੇ ਗਏ ਤਾਂ ਅਸੀਂ ਗਾਂਹ ਹੋਰ ਵੱਡਾ ਐਕਸ਼ਨ ਲਵਾਂਗੇ।
ਸਰਕਾਰ ਨੇ ਹਮੇਸ਼ਾ ਹੀ ਲੜਨ ਵਾਲੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਲਗਾਤਾਰ ਪਿਛਲੀਆਂ ਸਰਕਾਰਾਂ ਵੀ ਇਸੇ ਤਰ੍ਹਾਂ ਕਰਦੀਆਂ ਰਹੀਆਂ ਨੇ। ਉਹ ਜਿਹੜੀ ਚਾਲ ਸੀ, ਉਹ ਅੱਜ ਵੀ ਮੋਦੀ ਸਰਕਾਰ ਸਾਡੇ ਉਹਨਾਂ ਲੋਕਾਂ ਨਾਲ ਕਰ ਰਹੀ ਹੈ, ਕਿਉਂਕਿ ਉਹਨਾਂ ਲੋਕਾਂ ਨੂੰ ਲੱਗ ਰਿਹਾ ਕਿ ਜਿਹੜਾ ਸ਼ੰਭੂ ਤੇ ਖਨੌਰੀ ਮੋਰਚਾ ਚੱਲ ਰਿਹਾ, ਉਹ ਮੋਰਚਾ ਬਿਲਕੁਲ ਸਿਖਰਾਂ ਤੇ ਚੱਲ ਰਿਹਾ ਆ। ਉਹ ਮੋਰਚਾ ਪੂਰੇ ਸਾਡੇ ਪੰਜਾਬ ਦੇ ਨਹੀਂ, ਪੂਰੀ ਸਰਕਾਰ ਦੇ ਗਲੇ ਦੀ ਹੱਡੀ ਬਣਿਆ ਪਿਆ ਆ। ਸੋ ਉਹਨਾਂ ਮੋਰਚਿਆਂ ਦੇ ਵਿੱਚ ਜਿਹੜੇ ਸਾਡੇ ਆਗੂ ਲੀਡ ਕਰ ਰਹੇ ਨੇ, ਜਿਹੜੇ ਆਗੂ ਅਗਵਾਈ ਕਰ ਰਹੇ ਨੇ, ਉਹਨਾਂ ਉੱਪਰ ਪਰਚਾ ਦੇ ਕੇ ਸਰਕਾਰ ਕਿਤੇ ਨਾ ਕਿਤੇ ਉਹਨਾਂ ਮੋਰਚਿਆਂ ਨੂੰ ਢਾਹ ਲਾਉਣਾ ਚਾਹੁੰਦੀ ਆ ਤੇ ਸਾਡੇ ਜਿਹੜੇ ਘਰਾਂ ਦੇ ਵਿੱਚ ਬੈਠੇ ਲੋਕ, ਉਹਨਾਂ ਨੂੰ ਦਬਾਉਣਾ ਚਾਹੁੰਦੀ ਆ, ਉਹਨਾਂ ਉੱਪਰ ਇੱਕ ਦਬਾਅ ਬਣਾ ਕੇ ਰੱਖਣਾ ਚਾਹੁੰਦੀ ਆ ਕਿ ਜੇ ਤੁਸੀਂ ਕਿਸੇ ਦੇ ਖਿਲਾਫ ਬੋਲੋਗੇ ਤਾਂ ਤੁਹਾਡੇ ਉੱਪਰ 307 ਜਿਹੜੀ ਇਰਾਦਾ ਕਤਲ ਦੀਆਂ ਵਰਗੀਆਂ ਧਾਰਾਵਾਂ ਲਾ ਕੇ ਤੁਹਾਨੂੰ ਜੇਲ੍ਹਾਂ ਦੇ ਅੰਦਰ ਡੱਕ ਦਿੱਤਾ ਜਾਊਗਾ। ਤੇ ਉਹ ਸਰਕਾਰ ਇਹੋ ਜਿਹੀਆਂ ਚਾਲਾਂ ਪਹਿਲਾਂ ਵੀ ਚੱਲਦੀ ਆ ਤੇ ਅੱਜ ਫੇਰ ਇੱਕ ਵਾਰ ਦੱਸ ਦਿੱਤਾ ਸਰਕਾਰ ਨੇ ਕਿ ਜਿਹੜੇ ਲੜਨ ਵਾਲੇ ਲੋਕ ਨੇ, ਉਹਨਾਂ ਨੂੰ ਦਬਾਉਣ ਵਾਸਤੇ ਇਸ ਤਰ੍ਹਾਂ ਦੇ ਪਰਚੇ ਕੀਤੇ ਜਾ ਰਹੇ ਨੇ। ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਇਸ ਤਰ੍ਹਾਂ ਦੇ ਜਿੰਨੇ ਮਰਜ਼ੀ ਪਰਚੇ ਜਿਹੜੇ ਸਰਕਾਰ ਸਾਡੇ ਇਹਨਾਂ ਲੋਕਾਂ ਉੱਤੇ ਦੇ ਦੇਵੇ, ਪਰ ਲੜਨ ਵਾਲੇ ਲੋਕ ਕਦੇ ਵੀ ਚੁੱਪ ਘਰਾਂ ਦੇ ਵਿੱਚ ਨਹੀਂ ਬੈਠਣਗੇ। ਸਰਕਾਰ ਨੂੰ ਮਜਬੂਰਨ ਸਾਡੇ ਕੀਤੇ ਹੋਏ ਆਗੂਆਂ ਤੇ ਪਰਚੇ ਜਿਹੜੇ ਉਹ ਰੱਦ ਕਰਨੇ ਪੈਣਗੇ।
ਸਾਲ 2016 ਦੇ ਵਿੱਚ ਨਾਭਾ ਜੇਲ੍ਹ ਬ੍ਰੇਕ ਮਾਮਲੇ ਦੇ ਵਿੱਚ ਮੁੱਖ ਆਰੋਪੀ ਗੁਰਜੀਤ ਸਿੰਘ ਲਾਡਾ, ਜੋ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਬਠਿੰਡਾ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ, ਜਿਸ ਨੂੰ ਅੱਜ ਪੁਲਿਸ ਦੀ ਵੱਡੀ ਸੁਰੱਖਿਆ ਦੇ ਹੇਠ ਅੰਮ੍ਰਿਤਸਰ ਦੀ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਇਸ ਦੌਰਾਨ ਬਠਿੰਡਾ ਜੇਲ੍ਹ ਤੋਂ ਗੁਰਜੀਤ ਸਿੰਘ ਲਾਡਾ ਨੂੰ ਲੈ ਕੇ ਆਉਣ ਵਾਲੇ ਪੁਲਿਸ ਅਧਿਕਾਰੀਆਂ ਦੇ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਦੂਸਰੇ ਪਾਸੇ ਅੰਮ੍ਰਿਤਸਰ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਮੁੱਖ ਪੁਲਿਸ ਅਧਿਕਾਰੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਗੁਰਜੀਤ ਸਿੰਘ ਲਾਡਾ, ਜੋ ਕਿ ਤਰਨਤਾਰਨ ਦਾ ਰਹਿਣ ਵਾਲਾ ਹੈ, ਲੰਮੇ ਸਮੇਂ ਤੋਂ ਬਠਿੰਡਾ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ। ਵੱਖ-ਵੱਖ ਕੇਸਾਂ ਦੇ ਵਿੱਚ ਪੇਸ਼ ਹੋਣ ਵਾਸਤੇ ਵੱਖ-ਵੱਖ ਪੰਜਾਬ ਦੀਆਂ ਅਦਾਲਤਾਂ ਦੇ ਵਿੱਚ ਉਸ ਨੂੰ ਪੇਸ਼ ਕੀਤਾ ਗਿਆ ਅਤੇ ਅੱਜ ਅੰਮ੍ਰਿਤਸਰ ਦੇ ਵਿੱਚ ਉਸ ਦੀ ਪੇਸ਼ੀ ਸੀ, ਜਿਸ ਦੇ ਵਿੱਚ ਇੱਕ ਕੇਸ ਵਿੱਚ ਸਜ਼ਾ ਵੀ ਸੁਣਾਈ ਗਈ ਹੈ। ਹੁਣ ਦੱਸਿਆ ਕਿ ਅੰਮ੍ਰਿਤਸਰ ਦੀ ਮਾਣਯੋਗ ਅਦਾਲਤ ਦੇ ਵਿੱਚ ਇਸ ਨੂੰ ਸਪੈਸ਼ਲ ਪੇਸ਼ੀ ਦੇ ਲਈ ਲੈ ਕੇ ਆਂਦਾ ਸੀ।
ਇਹਦਾ ਨਾਮ ਗੁਰਜੀਤ ਸਿੰਘ ਲਾਡਾ ਹੈ ਜੀ, ਢੰਡ ਪਿੰਡ ਦਾ ਰਹਿਣ ਵਾਲਾ, ਅੰਮ੍ਰਿਤਸਰ, ਸੌਰੀ, ਤਰਨਤਾਰਨ ਏਰੀਏ ਦਾ ਜੀ। ਇਹਦੇ ਤੇ ਵੱਖ-ਵੱਖ ਮੁਕੱਦਮੇ ਦਰਜ ਨੇ। ਉਹ ਵੱਖ-ਵੱਖ ਕੋਰਟਾਂ 'ਚ ਪੇਸ਼ੀ ਸੀ ਇਹਦੀ ਅੱਜ। ਇੱਕ ਕੇਸ ਸਜ਼ਾ ਵੀ ਸੁਣਾਈ ਗਈ ਹੈ ਤੇ ਬਾਕੀ ਇਹਦੀਆਂ ਤਰੀਕਾਂ ਪੈ ਗਈਆਂ ਜੀ।
ਕਿਹੜੀ ਜਗ੍ਹਾ ਤੋਂ ਲੈ ਕੇ ਆਏ?
ਬਠਿੰਡਾ ਜੇਲ੍ਹ ਤੋਂ ਲਿਆਂਦਾ ਜੀ।
ਕੀ ਨਾਮ ਹੈ ਜੀ ਇਹਦਾ?
ਗੁਰਜੀਤ ਸਿੰਘ ਲਾਡਾ ਜੀ।
ਤੁਹਾਨੂੰ ਕਿਹੜੇ ਕੇਸ ਵਿੱਚ ਲੋੜੀਂਦਾ ਸੀ?
ਪੇਸ਼ੀ ਤੇ ਆਇਆ ਸੀ ਜੀ ਬਸ। ਹਾਂਜੀ, ਸਪੈਸ਼ਲ ਪੇਸ਼ੀ ਤੇ ਆਇਆ ਸੀ।
ਕੇਜਰੀਵਾਲ ਦੇ ਵੱਲੋਂ ਦਿੱਲੀ ਦੇ ਵਿੱਚ ਪੰਜਾਬ ਦੇ ਸਾਰੇ ਮੰਤਰੀਆਂ ਅਤੇ ਵਿਧਾਇਕਾਂ ਦੇ ਨਾਲ ਅੱਜ ਮੀਟਿੰਗ ਰੱਖੀ ਗਈ, ਜਿਸ ਨੂੰ ਲੈ ਕੇ ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ ਰਾਜਕੁਮਾਰ ਵੇਰਕਾ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ। ਆਓ ਜਾਣਦੇ ਹਾਂ ਕੀ ਕੁਝ ਕਹਿਣਾ ਸੀ।
देखिए, दिल्ली में मीटिंग जो बुलाई है वो ये कहने के लिए कि पार्टी इकट्ठी है। केजरीवाल साहब जानते हैं कि उनका झूठ की बुनियाद पे बना हुआ हवा महल जिस तरीके से अस्त व्यस्त आज दिल्ली में हुआ है, पंजाब में भी वो जानते हैं कि पार्टी बचने वाली नहीं है, उनके विधायक बिखरने वाले हैं, भागने वाले हैं और कुछ लोग बीजेपी में जाएंगे, कुछ लोग कांग्रेस में आएंगे, कुछ लोग दूसरी पार्टियों में जाएंगे कि हम यहां सोच रहे हैं कि जल्दी चुनाव होंगे, यहां पार्टी बचेगी नहीं, क्योंकि पंजाब के हालात बद से बदतर हैं। आज पंजाब के लोग सरकार के ऊपर भरोसा नहीं करते, पंजाब के लोग अपने आप को अनसेफ मानते हैं। पंजाब के लोग ये भी जानते हैं कि कांग्रेस के बिना इस पंजाब को कोई संभाल नहीं सकता, कोई हमें बचा नहीं सकता। कांग्रेस एक विकल्प है और जल्दी चुनाव होंगे, कांग्रेस पार्टी सरकार बनाएगी।
ਤੇ ਉਧਰ ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਨੇ ਸੈਕਟਰ 9 ਸਥਿਤ ਯੂਟੀ ਸਕੱਤਰੇਤ ਵਿਖੇ ਪੀਜੀਟੀ ਲੈਕਚਰਾਰਾਂ ਨੂੰ ਨਿਯੁਕਤੀ ਪੱਤਰ ਸੌਂਪੇ ਨੇ, ਜਿਸ ਦੇ ਵਿੱਚ ਉਹਨਾਂ ਨੇ 78 ਪੀਜੀਟੀ ਲੈਕਚਰਾਰਾਂ ਨੂੰ ਇਹ ਨਿਯੁਕਤੀ ਪੱਤਰ ਦਿੱਤੇ, ਜਿਸ ਦੇ ਵਿੱਚ ਰਾਜਪਾਲ ਗੁਲਾਬ ਚੰਦ ਕਟਾਰੀਆ ਚੱਕ ਨੇ ਕਿਹਾ ਕਿ ਉਹ ਖੁਸ਼ ਨੇ ਕਿ 30 ਸਾਲਾਂ ਦੇ ਬਾਅਦ ਚੰਡੀਗੜ੍ਹ ਦੇ ਵਿੱਚ ਪੀਜੀਟੀ ਲੈਕਚਰਾਰਾਂ ਦੀ ਭਰਤੀ ਹੋਈ ਹੈ ਅਤੇ ਉਸ ਦੇ ਨਾਲ ਹੀ ਉਹਨਾਂ ਨੇ ਸਕੂਲਾਂ ਦੇ ਵਿੱਚ ਪੜ੍ਹਾਉਣ ਵਾਲੇ ਅਧਿਆਪਕਾਂ ਨੂੰ ਵੀ ਇੱਕ ਸੁਨੇਹਾ ਦਿੱਤਾ ਤੇ ਕਿਹਾ ਕਿ ਭਾਵੇਂ ਤੁਹਾਡੇ ਘਰ ਛੋਟਾ ਹੋਵੇ, ਤੁਹਾਨੂੰ ਮਿਲਣ ਵਾਲੀਆਂ ਸਹੂਲਤਾਂ ਘੱਟ ਹੋਣ, ਪਰ ਤੁਸੀਂ ਬੱਚਿਆਂ ਦਾ ਭਵਿੱਖ ਉਸੇ ਤਰ੍ਹਾਂ ਤੈਅ ਕਰਦੇ ਹੋ ਜਿਵੇਂ ਇੱਕ ਮੂਰਤੀਕਾਰ ਮੂਰਤੀ ਬਣਾਉਂਦਾ ਹੈ, ਉਸੇ ਤਰ੍ਹਾਂ ਤੁਸੀਂ ਬਚਪਨ ਤੋਂ ਲੈ ਕੇ ਵੱਡੇ ਹੋਣ ਤੱਕ ਬੱਚੇ ਦਾ ਭਵਿੱਖ ਤੈਅ ਕਰਦੇ ਹੋ। ਅਜਿਹੀ ਸਥਿਤੀ ਦੇ ਵਿੱਚ ਬੱਚਿਆਂ ਨੂੰ ਆਪਣੇ ਪੂਰੇ ਦਿਲ, ਮਨ ਅਤੇ ਪੈਸੇ ਦੇ ਨਾਲ ਪੜ੍ਹਾਈ ਕਰਨੀ ਚਾਹੀਦੀ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਦੀ ਬਹੁਤ ਤਰੱਕੀ ਜਿਹੜੀ ਹੈ ਹੋ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਇੱਕ ਵਾਰ ਫੇਰ ਤੋਂ ਅਧਿਆਪਕਾਂ ਦੇ ਡਰੈਸ ਕੋਡ ਦੇ ਉੱਤੇ ਜ਼ੋਰ ਦਿੱਤਾ, ਕਿਹਾ ਕਿ ਸਕੂਲਾਂ ਦੇ ਵਿੱਚ ਬੱਚਿਆਂ ਦੇ ਨਾਲ ਨਾਲ ਅਧਿਆਪਕਾਂ ਦੇ ਲਈ ਵੀ ਇੱਕ ਡਰੈਸ ਕੋਡ ਹੋਣਾ ਚਾਹੀਦਾ।
यूटी punjab मतलब हरियाणा का और सबका एक तरह से सौभाग्य मानता हूँ कि चंडीगढ़ की इस यूटी ने PGT शिक्षकों की 30 साल के बाद पहली बार नियुक्ति की है, तो उसके लिए तो वास्तव में बहुत ही आनंद का विषय है कि व्याख्याता हमको विभिन्न 16 विषयों के व्याख्याता हमको मिले हैं और अधिकांश विषय की पूर्ति अब हो जाएगी। फिर क्या है कि एक ही दिन नियुक्ति देना, फोटो लगा करके देना, पारदर्शिता के साथ सिलेक्शन करना और यहाँ की जो शिक्षा की आवश्यकता थी उसकी पूर्ति करना, इस सब काम के लिए विभाग के सारे अधिकारियों को बहुत बहुत धन्यवाद। मैंने उनसे ये कहा कि मैं भी प्रारंभ में कभी एक शिक्षक के रूप में ज़िंदगी शुरू की थी। हमारे साधन कम हो सकते हैं, हमारा मकान छोटा हो सकता है, कपड़े अच्छे नहीं हो सकते, पर हमारा मान और सम्मान समाज में और बच्चे के मन में कम नहीं होता है। अगर हम पूरी ताकत लगाकर बच्चे का सर्वांगीण विकास करें, केवल और केवल बुद्धि नहीं, तो उसके जीवन के हर क्षेत्र में वो बच्चा कैसे सफल हो, उसका निर्माण अगर कोई करता है तो विद्यालय करता है। तो एक मूर्तिकार अगर कोई है मनुष्य का, तो वो शिक्षक है। और अब तक भारतवर्ष जो है ना, इतने संघर्षों के बाद भी अपने अस्तित्व को बनाए रखा, उसमें सबसे बड़ा योगदान किसी का है तो गुरुओं का है, जिन्होंने अपने बच्चों के द्वारा हर संघर्ष में लड़ते रहे, मरते रहे, लेकिन बीज को बचा लिया, जिसके कारण से आज भारत इस स्थिति पर आया है।
जी सर, दिल्ली में आज मीटिंग थी, केजरीवाल ने तमाम जो punjab के विधायक थे उनको बुलाया था और उन्होंने बाद में कहा कि दिल्ली में गुंडागर्दी हुई है इसलिए वो हारे हैं।
देखो, मैं राजनीतिक दृष्टि से हूँ ही नहीं काम में, मैं तो केवल काम करता हूँ।
ਤੇ ਉਧਰ ਸ਼੍ਰੋਮਣੀ ਭਗਤ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸੰਬੰਧਿਤ ਬਟਾਲਾ ਦੇ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਸ ਨਗਰ ਕੀਰਤਨ ਨੂੰ ਜੈਕਾਰਿਆਂ ਦੀ ਗੂੰਜ ਦੇ ਵਿੱਚ ਰਵਾਨਾ ਕੀਤਾ ਗਿਆ। ਗੁਰਦੁਆਰਾ ਗੁਰਦਾਸਪੁਰ ਰੋਡ ਮਾਡਲ ਟਾਊਨ ਤੋਂ ਆਰੰਭ ਹੋ ਕੇ ਗਾਂਧੀ ਚੌਂਕ, ਸਿਟੀ ਰੋਡ, ਭੰਡਾਰੀ ਮਹੱਲਾ ਤੋਂ ਹੁੰਦਾ ਹੋਇਆ ਦੇਰ ਸ਼ਾਮ ਨਗਰ ਕੀਰਤਨ ਦੇ ਵਿੱਚ ਹਿੱਸਾ ਲੈਣ ਦੇ ਲਈ ਸ਼ਰਧਾਲੂਆਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਿਆ ਤੇ ਦੇਰ ਸ਼ਾਮ ਜਿਹੜਾ ਸਮਾਪਤ ਹੋਇਆ। ਤਾਂ ਪਿਛਲੇ ਦਿਨੀ ਸ਼੍ਰੋਮਣੀ ਕਮੇਟੀ ਦੀ ਹੋਈ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਵੱਖਰੀ ਹੀ ਇੱਕ ਰਾਜਨੀਤੀ ਨਜ਼ਰ ਆਈ। ਦੂਜੇ ਪਾਸੇ ਕਾਂਗਰਸ ਦੇ ਸੀਨੀਅਰ ਨੇਤਾ ਭਗਵੰਤ ਪਾਲ ਦੀ ਇੱਕ ਵੱਡੀ ਬਿਆਨਬਾਜ਼ੀ ਸਾਹਮਣੇ ਆਈ ਹੈ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਨੂੰ ਟੱਕਰ ਦੇ ਰਹੀ ਹੈ ਅਤੇ ਉਸ ਨਾਲ ਟੱਕਰ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਵੀ ਪਿਛਲੇ ਦਿਨੀ ਇਹ ਕਿਹਾ ਸੀ ਕਿ ਜਥੇਦਾਰਾਂ ਦੀ ਜਾਂਚ ਕਰਨ ਦੇ ਆਦੇਸ਼ ਜਿਹੜੇ ਨੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਹੋਣੇ ਚਾਹੀਦੇ ਨੇ, ਪਰ ਉਸ ਦੇ ਬਾਵਜੂਦ ਵੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਇੱਕ 3 ਮੈਂਬਰੀ ਕਮੇਟੀ ਬਣਾ ਕੇ ਗਲਤ ਢੰਗ ਦੇ ਨਾਲ ਜਾਂਚ ਕਰਵਾਈ ਗਈ। ਉਹਨਾਂ ਨੇ ਕਿਹਾ ਕਿ ਅਸੀਂ ਮੰਗ ਕਰਦੇ ਹਾਂ ਕਿ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਜਾਂ ਫਿਰ ਉਹਨਾਂ ਦੀ ਸੇਵਾ ਮੁਕਤੀ ਦਾ ਜਿਹੜਾ ਸੰਵਿਧਾਨ ਹੈ ਉਹ ਬਣਾਉਣਾ ਚਾਹੀਦਾ ਹੈ ਅਤੇ ਇਸ ਦੇ ਨਾਲ ਹੀ ਜਥੇਦਾਰਾਂ ਦੀ ਮਰਿਆਦਾ ਵੀ ਬਹਾਲ ਰਹੇਗੀ। ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਜਥੇਦਾਰ ਦੇ ਖਿਲਾਫ ਕੋਈ ਕਾਰਵਾਈ ਕਰਨੀ ਹੈ ਜਾਂ ਕੋਈ ਸ਼ਿਕਾਇਤ ਹੋਵੇ ਤਾਂ ਉਹ ਵੀ ਸਿਰਫ ਔਰ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਹੋਣੀ ਚਾਹੀਦੀ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਕੱਲ ਉਹਨਾਂ ਨੂੰ ਫਾਰਗ ਕੀਤਾ ਗਿਆ ਹੈ, ਇਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵਾਸਤੇ ਕੋਈ ਬਹੁਤ ਹੈਰਾਨੀਜਨਕ ਖਬਰ ਨਹੀਂ, ਕਿਉਂਕਿ ਇਹ ਤੇ ਪਹਿਲਾਂ ਪਤਾ ਲੱਗ ਹੀ ਚੁੱਕਿਆ ਸੀ ਕਿ ਹੁਣ ਇਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਨਾਲ ਕੀ ਕਰਨਾ ਹੈ। ਜੋ ਕੁਝ ਹੋਇਆ ਉਹ ਮੰਦਭਾਗਾ ਕਿਹਾ ਜਾ ਸਕਦਾ ਹੈ। ਇਹ ਨਹੀਂ ਕਿ ਭਾਵੇਂ ਮੇਰੇ ਜਾਤੀ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਚੰਗੇ ਸੰਬੰਧ ਨੇ, ਪਰ ਸਭ ਤੋਂ ਪਹਿਲਾਂ ਅਸੀਂ ਸਮਰਪਿਤ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ। ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਫਾਰਗ ਕੀਤਾ ਗਿਆ, ਸਾਰਿਆਂ ਹੀ ਸਿੱਖਾਂ ਦੇ ਮਨਾਂ ਵਿੱਚ ਇਸ ਪ੍ਰਤੀ ਰੋਸ ਜ਼ਰੂਰ ਹੈ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਕੁਝ ਸਮਾਂ ਪਹਿਲਾਂ ਇਹ ਗੱਲ ਕਹਿ ਦਿੱਤੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਕਿਸੇ ਵੀ ਜਥੇਦਾਰ ਦੀ ਇਨਕੁਆਇਰੀ ਕਰਨ ਦਾ ਉਹਨਾਂ ਕੋਲ ਕੋਈ ਅਧਿਕਾਰ ਖੇਤਰ ਨਹੀਂ। ਪਰ ਫਿਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦੀ ਜਿਹੜੀ 3 ਮੈਂਬਰੀ ਕਮੇਟੀ ਬਣਾਈ ਔਰ ਅੰਤਰਿਮ ਕਮੇਟੀ ਦੇ ਵਿੱਚ ਕੱਲ ਜਿਹੜਾ ਫੈਸਲਾ ਸੁਣਾਇਆ, ਉਹਦੇ ਨਾਲ ਇਹ ਗੱਲ ਸਾਬਤ ਹੋਈ ਕਿ ਹੁਣ ਜਿਹੜੇ ਲੋਕਾਂ ਨੂੰ ਇਹ ਗੱਲ ਕਹਿੰਦੇ ਸਨ ਕਿ ਸਿੱਖਾਂ ਦੀ ਸਰਵਉੱਚ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਹੈ, ਮੇਰਾ ਭਾਵ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ, ਮੈਂ ਕਹਾਂ ਜਾਂ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਟੱਕਰ ਲੈਣ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਪਿੱਛੇ ਕਾਰਨ ਉਹ ਸਾਫ਼ ਜ਼ਾਹਰ ਹੈ ਕਿ ਇਹਦੇ ਪਿੱਛੇ ਰਾਜਨੀਤੀਕਰਨ ਹੈ। ਇਸ ਗੱਲ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਹੋਰ ਵੀ ਗ੍ਰਾਫ ਅੱਗੇ ਨਾਲੋਂ ਵੀ ਥੱਲੇ ਗਿਆ, ਘਟਿਆ ਔਰ ਇਹ ਲੋਕਾਂ ਦੀ ਹੁਣ ਕਚਹਿਰੀ ਵਿੱਚ ਹੋਰ ਝੂਠੇ ਸਾਬਤ ਹੋਣਗੇ।
ਸਿੱਖ ਸੰਗਤਾਂ ਦੇ ਵਿੱਚ ਕਾਫੀ ਵੱਡਾ ਰੋਸ ਹੈ ਕਿ ਆਏ ਦਿਨ ਜਥੇਦਾਰਾਂ ਦੇ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਸਾਰੇ ਅਸੀਂ ਆਪਣੀ ਉਮਰ ਦੇ ਵਿੱਚ ਵੇਖ ਰਹੇ ਹਾਂ ਕਿ ਜਦੋਂ ਜਥੇਦਾਰ ਸਾਹਿਬ ਲਾਏ ਜਾਂਦੇ ਨੇ, ਉਦੋਂ ਬੜੇ ਸ਼ਾਨੋ ਸ਼ੌਕਤ ਨਾਲ, ਮੇਰੀ ਜ਼ੁਬਾਨ ਆਗਿਆ ਨਹੀਂ ਦਿੰਦੀ ਕਿ ਮੈਂ ਉਹ ਸ਼ਬਦਾਵਲੀ ਵਰਤਾਂ, ਲਿਆਂਦੇ ਤੇ ਹਾਥੀ ਤੇ ਬਿਠਾ ਕੇ ਘੋੜਿਆਂ ਤੇ ਲਿਜਾਂਦੇ ਨੇ, ਜਦੋਂ ਭੇਜਦੇ ਨੇ ਉਦੋਂ ਅਸੀਂ ਹਾਲ ਵੇਖ ਲੈਂਦੇ ਹਾਂ। ਸ਼ਾਇਦ ਤੁਹਾਨੂੰ ਯਾਦ ਹੋਏਗਾ ਕਿ ਸਾਬਕਾ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਜੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਪੱਤਰ ਵੀ ਲਿਖਿਆ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਜਾਂ ਉਹਨਾਂ ਦੀ ਸੇਵਾ ਮੁਕਤੀ ਵੇਲੇ ਕੋਈ ਸੰਵਿਧਾਨ ਬਣਾਇਆ ਜਾਏ, ਕੋਈ ਤੌਰ ਤਰੀਕਾ ਬਣਾਇਆ ਜਾਏ, ਜਿਹਦੇ ਵਿੱਚ ਉਹਨਾਂ ਦੀ ਨਿਯੁਕਤੀ ਵਕਤ ਜਾਂ ਉਹਨਾਂ ਨੂੰ ਜਦੋਂ ਸੇਵਾ ਮੁਕਤ ਕਰਨਾ ਹੈ, ਉਹਦੇ ਵਿੱਚ ਉਹਨਾਂ ਦਾ ਮਾਣ ਸਤਿਕਾਰ ਜਿਹੜਾ ਉਹ ਬਹਾਲ ਕੀਤਾ ਜਾਣਾ ਚਾਹੀਦਾ ਹੈ। ਪਰ ਉਹ ਕਿੱਥੇ ਗਿਆ? ਜੇਕਰ ਕਿਸੇ ਜਥੇਦਾਰ ਦੇ ਖਿਲਾਫ ਕੋਈ ਕਾਰਵਾਈ ਹੋਵੇ, ਕੋਈ ਸ਼ਿਕਾਇਤ ਹੋਵੇ, ਤੇ ਉਹਦਾ ਜਿਹੜਾ ਫੈਸਲਾ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਰਦੇ ਨੇ। ਪਰ ਜੇਕਰ ਜਥੇਦਾਰ ਅਕਾਲ ਤਖਤ ਸਾਹਿਬ ਦੇ ਕਿਸੇ ਕਾਰਨ ਕੋਈ ਅਵਗਿਆ ਹੋ ਜਾਏ, ਜਾਣੇ ਅਣਜਾਣੇ ਚ ਕੋਈ ਗਲਤ ਕੰਮ ਹੋ ਜਾਏ, ਤੇ ਉਹਦੀ ਸੁਣਵਾਈ ਜਿਹੜੀ ਹੈ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਕਰਦੇ ਨੇ। ਪਰ ਕਿੱਥੇ ਗਈਆਂ ਮਰਿਆਦਾ? ਅੱਜ ਜੋ ਗੱਲ ਹੋਈ ਹੈ, ਇਹ ਲੋਕੀ ਕਿੰਤੂ ਪਰੰਤੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਰ ਰਹੇ ਨੇ ਕਿ ਉਹਨਾਂ ਨੇ ਕਿਉਂ ਨਹੀਂ ਗਿਆਨੀ ਰਘਬੀਰ ਸਿੰਘ ਜੀ ਦੇ ਉਸ ਹੁਕਮ ਨੂੰ ਮੰਨਿਆ ਕਿ ਇਹ ਇਹਨਾਂ ਦਾ ਅਧਿਕਾਰ ਖੇਤਰ ਨਹੀਂ। ਸਾਫ਼ ਜ਼ਾਹਰ ਹੈ ਕਿ ਇਹਦੇ ਪਿੱਛੇ ਵੱਡਾ ਰਾਜਸੀ ਹੱਥ ਹੈ ਸ਼੍ਰੋਮਣੀ ਅਕਾਲੀ ਦਲ ਦਾ। ਉਹ ਨਹੀਂ ਚਾਹੁੰਦਾ ਕਿ ਇਹ ਵਿਧੀ ਵਿਧਾਨ ਬਣੇ ਤਾਂ ਕਿ ਉਹਨਾਂ ਦੇ ਹੱਥੋਂ ਜਿਹੜੀ ਇਹ ਤਾਕਤ ਹੈ ਇਹ ਖੁੱਸ ਜਾਏ ਤੇ ਜਿਹੜੇ ਜਥੇਦਾਰ ਨੇ ਇਹਨਾਂ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਰਹਿਣ। ਇਹਦੇ ਨਾਲ ਸਾਰੇ ਸਿੱਖ ਜਗਤ ਵਿੱਚ ਅੱਜ ਰੋਸ ਦੀ ਲਹਿਰ ਹੈ ਔਰ ਸਾਰਿਆਂ ਨੂੰ ਹਮਦਰਦੀ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਹੈ ਕਿ ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ।
ਸਿੱਖ ਸੰਗਤਾਂ ਦੇ ਵਿੱਚ ਕਾਫੀ ਰੋਸ ਹੈ ਕਿ ਸਿਆਸੀ ਲਾਭਾ ਲੈਣ ਦੇ ਲਈ ਜਥੇਦਾਰਾਂ ਨੂੰ ਵਰਤਿਆ ਜਾ ਰਿਹਾ ਹੈ, ਇਸ ਨੂੰ ਕਿੱਦਾਂ ਦੇਖਦੇ ਹੋ?
ਇਹ ਜੱਗ ਜ਼ਾਹਰ ਹੋ ਗਿਆ, ਹਰ ਜੋ ਵੀ ਬੱਚਾ ਸਿਆਸਤ ਦੀ ਸਮਝ ਰੱਖਦਾ ਹੈ, ਬਜ਼ੁਰਗ ਤੱਕ, ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਕਿਉਂਕਿ ਜਿਹੜਾ ਬੇੜੀ ਡੁੱਬ ਚੁੱਕੀ ਹੈ, ਉਹ ਹਰ ਹੀਲਾ ਵਰਤਣਾ ਚਾਹੁੰਦੇ ਨੇ ਉਸ ਆਪਣੇ ਧਰਾਤਲ ਤੋਂ ਖੁੱਸੇ ਹੋਏ ਨੂੰ ਉੱਪਰ ਲਿਆਉਣ ਲਈ। ਲੇਕਿਨ ਕੱਲ ਦੀ ਇਸ ਘਟਨਾ ਦੇ ਨਾਲ ਉਹ ਹੋਰ ਵੀ ਥੱਲੇ ਜਾਣਗੇ ਔਰ ਇਹ ਹੁਣ ਅਕਾਲੀ ਦਲ ਦਾ ਬਿਲਕੁਲ ਸਫਾਇਆ ਹੋਏਗਾ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।